ਉੱਥੋਂ ਵਾਲੀਆਂ ਨੇ। ਇਹ ਕੁਰਸੀ ਦੇ ਲਾਲਚੀ ਲੋਕ ਨੇ। ਆਉਣ ਵਾਲੇ ਵੀ, ਪਹਿਲਾਂ ਵਾਲੇ ਵੀ, ਉਦੋਂ ਪਹਿਲਾਂ ਵਾਲੇ ਵੀ। ਸਾਡੇ ਜਵਾਕ ਗੋਲੀਆਂ ਨਾਲ ਮਾਰ ਰਹੇ ਨੇ, ਜੋ ਚੰਗੇ ਨੇ, ਸਿੱਧੂ ਮੂਸੇ ਵਰਗੇ, ਦੀਪ ਸਿੱਧੂ ਵਰਗੇ, ਪ੍ਰੀਤ ਸੈਣੀ ਵਰਗੇ। ਪਹਿਲਾਂ ਤਾਂ ਪੰਡਾਲ ਵਿੱਚ ਹਾਜ਼ਰ ਨਾਜ਼ਰ ਸਾਰੀ ਸੰਗਤ ਗੁਰੂ ਰੂਪੀ ਫਤਿਹ ਪ੍ਰਵਾਨ ਕਰਨਾ ਜੀ, ਗੱਜ ਵੱਜ ਕੇ ਹਰ ਫਤਿਹ ਦਾ ਜਵਾਬ ਫਤਿਹ ਨਾਲ ਦੇਣਾ। ਵਾਹਿਗੁਰੂ ਜੀ ਕਾ ਖਾਲਸਾ। ਭਾਈ, ਗੱਲ ਐ ਹੈ,
ਦੇਖੋ, ਕਹਿੰਦਾ,
ਕੋਈ ਗੱਲ ਨਹੀਂ, ਚੱਲ ਪਿਆ। ਕਹਿੰਦਾ, जहाँ हर साख पे उल्लू बैठा है, जहाँ हर साख पे उल्लू बैठा है, उल्लू को उड़ाने के लिए सिर कटवाना पड़ता है, उद्धो को, सॉरी, उल्लू को उड़ाने के लिए। ਆਪਦੇ ਸਿਰ ਦੀ ਕੁਰਬਾਨੀ ਦੇਣੀ ਪੈਂਦੀ ਹੈ, ਜੇਕਰ ਆਪਾਂ ਕਿਸੇ ਦਾ ਭਾਂਡਾ ਫਾਸ਼ ਕਰਨਾ ਹੈ। ਸਰਕਾਰਾਂ ਖਿਲਾਫ ਬੋਲਣ ਵਾਲੇ ਨੌਜਵਾਨ ਜੋ ਸਰਕਾਰਾਂ ਖਿਲਾਫ ਬੋਲਦੇ ਨੇ, ਨੰਗੇ ਧੜ ਹੋ ਕੇ ਬੋਲਦੇ ਨੇ। ਆਪਾਂ ਦੇਖਦੇ ਹਾਂ ਬਾਈ ਦੀਪ ਸਿੱਧੂ ਤੋਂ ਕੰਮ ਸ਼ੁਰੂ ਹੋਇਆ ਹੈ। ਬਾਈ ਦੀਪ ਸਿੱਧੂ ਗੱਜ ਵੱਜ ਕੇ ਬੋਲਦਾ ਸੀ, ਉਹ ਗਿਆ। ਸਾਡਾ ਸਿੱਧੂ ਮੂਸੇਵਾਲਾ ਭਰਾ, ਉਹ ਗਿਆ। ਉਹ ਮੁੰਡਾ ਸੀ ਵਿਚਾਰਾ ਨੰਗਲ ਅੰਬੀਆਂ ਵਾਲਾ ਸੰਦੀਪ, ਬਾਲਿਆਂ ਵਰਗਾ, ਸਟੀਲ ਵਰਗਾ ਕਬੱਡੀ ਖੇਡਦਾ ਸੀ, ਉਹ ਚੜ੍ਹ ਗਿਆ ਗੈਂਗਸਟਰ ਦੀ ਭੇਟ। ਅੱਵਲ ਤਾਂ ਸਰਕਾਰਾਂ ਦੀ ਭੇਟ ਚੜ੍ਹਦੇ ਨੇ ਇਹ। ਫਿਰ ਇੱਕ ਮੁੰਡਾ ਪ੍ਰੀਤ ਸੈਣੀ ਪੱਤਰਕਾਰ ਸੀ, ਜੋ ਕਿ ਇਹਨਾਂ ਦੀਆਂ ਚੋਰੀਆਂ ਚਕਾਰੀਆਂ ਮੂਹਰੇ ਲਿਆਉਂਦਾ ਸੀ, ਉਹ ਚੜ੍ਹ ਗਿਆ। ਜਾਂ ਤਾਂ ਇਹ ਮਰਵਾ ਦਿੰਦੇ ਨੇ, ਗੋਲੀਆਂ ਮਰਵਾ ਦਿੰਦੇ ਸੱਚ ਬੋਲਣ ਵਾਲਿਆਂ ਨੂੰ, ਜਾਂ ਜੇਲ੍ਹਾਂ 'ਚ ਡੱਕ ਦਿੰਦੇ ਨੇ। ਜੇਲ੍ਹਾਂ ਤੇ ਗੋਲੀਆਂ, ਦੋ ਚੀਜ਼ਾਂ ਸੱਚ ਬੋਲਣ ਵਾਲਿਆਂ ਨੂੰ ਇਹ ਰਹਿਣ ਨਹੀਂ ਦਿੰਦੇ। ਸਾਫ਼ ਜਿਹੀ ਗੱਲ ਹੈ, ਇਹ ਸਰਕਾਰੀ ਕਤਲ ਹੁੰਦੇ ਨੇ। ਇਹਨਾਂ ਕਤਲਾਂ ਦਾ ਨਾਂ ਹੈ ਸਰਕਾਰੀ ਕਤਲ। ਤੇ ਅੱਜ ਤੱਕ ਕੋਈ ਵੀ ਸਰਕਾਰੀ ਕਤਲ ਦੇ ਪਿੱਛੇ ਜੋ ਮੇਨ ਬੰਦਾ ਹੈ, ਉਹ ਨਹੀਂ ਫੜਿਆ ਗਿਆ। ਹੁਣ ਨਿੱਕੀ ਜਿਹੀ ਗੱਲ ਦੱਸਦਾ ਤੁਹਾਨੂੰ ਮੈਂ, ਇਹ ਆ ਜਿੰਦਰ ਸੀ। ਹੁਣ ਇਹਦੇ ਕੋਲੇ ਪਿਸਤੌਲ ਆ ਕਿੱਥੋਂ ਗਿਆ? ਪਹਿਲੀ ਗੱਲ ਤਾਂ ਨੰਬਰ 1, ਕਹਿੰਦੇ ਸੋਟੀ ਲੈਣ ਨੂੰ ਹੈ ਨਹੀਂ ਸੀ ਵਿਚਾਰੇ ਕੋਲ, ਇੱਥੇ ਪਿੰਡ ਦੇ ਲੋਕ ਦੱਸਦੇ ਨੇ, ਆਪਾਂ ਤਾਂ ਜਾਣਦੇ ਨਹੀਂ। ਨਾ ਉਹਦੇ ਕੋਲੇ ਕਹਿੰਦੇ ਕੋਈ ਪੈਸਾ ਸੀ, ਨਾ ਕਦੇ ਉਹਨੇ ਪਹਿਲਾਂ ਗੋਲੀ ਚਲਾਈ ਸੀ। ਉਹਦੇ ਕੋਲੇ ਪਿਸਤੌਲ ਕਿੱਥੋਂ ਆ ਗਿਆ? ਉਹਨੂੰ ਕਿਹਨੇ ਟਾਰਗੇਟ ਦਿੱਤਾ ਕਿਲਿੰਗ ਕਰਨ ਦਾ? ਉਹਦੇ ਪਿੱਛੇ ਬੰਦਾ ਕੌਣ ਆ? ਘੋੜਾ ਤਾਂ ਉਹਨੇ ਨੱਪਤਾ, ਉਹਨੂੰ ਘੋੜਾ ਕਿਹਨੇ ਦਿੱਤਾ? ਨੰਬਰ 1। ਫਿਰ ਉਹਦੀ ਸਾਰੀ ਪਲੈਨਿੰਗ ਕਿਹਨੇ ਕਰੀ ਮਾਰਨ ਦੀ? ਇਹ ਗੱਲਾਂ ਨਾ ਤਾਂ ਇਹ ਪੁਲਿਸ ਵਾਲੇ ਕੱਢਣ, ਨਾ ਇਹ ਕਲੀਅਰ ਕਰਨ, ਨਾ ਅੱਜ ਕਰਨ ਤੇ ਨਾ ਕਰਨ ਕੱਲ੍ਹ। ਆ ਬੈਠਾ ਸਾਹਮਣੇ ਸਾਡਾ ਸਰਦਾਰ ਬਲਕੌਰ ਸਿੰਘ ਜੀ ਫੌਜੀ ਸਾਹਿਬ, ਸਾਡੇ ਬਾਪੂ ਜੀ। ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰਦਾ, ਇਹਨਾਂ ਦਾ ਸਾਡੇ ਨਾਲ 2004-5 ਦਾ ਵਾਹ ਵਾਸਤਾ ਹੈ।
ਆਹ ਸਿੱਧੂ ਮੀਤਾ 2018 ਚ ਆ ਕੇ ਸਾਡੀ ਪੱਗ ਦਾ ਨਾਂ ਰੋਸ਼ਨ ਕਰਿਆ ਸਾਰੇ ਪੂਰੇ ਸੂਬਿਆਂ 'ਚ। ਉਹਦੀ ਮੌਤ, ਐਡੇ ਵੱਡੇ ਬੰਦੇ ਦੀ, ਜਿਹਨੂੰ 400 ਪਤਾ ਨਹੀਂ ਕਿੰਨੇ ਮੁਲਕਾਂ 'ਚ ਝੰਡੇ ਨੀਵੇਂ ਕਰੇ ਗਏ, ਉਹਦਾ ਇਨਸਾਫ ਲੈਣ ਲਈ ਦਰ ਦਰ ਭਟਕਦਾ ਫਿਰਦਾ ਹੈ। ਉਹ ਤੋਂ ਕੀ ਖਤਰਾ ਸੀ? ਰੈਮੂਨਰੇਸ਼ਨ, ਉਹਦੀ ਜ਼ਬਾਨ ਦੀ ਰੈਮੂਨਰੇਸ਼ਨ ਸੀ। ਉਹਨੂੰ ਤਾਂ ਪਹਿਲਾਂ ਵੀ ਮੇਰੀਆਂ ਗੱਲਾਂ ਹੁੰਦੀਆਂ ਸੀ ਬਾਪੂ ਨਾਲ, ਸਿੱਧੂ ਦੇ ਹੁੰਦੇ ਹੀ। ਬਾਪੂ ਇਹ ਵੀ ਵਿਚਾਰਾ ਚੱਲ ਦੁਖੀ ਸੀ, ਗਿਆ ਪੁੱਤ ਹੁਣ ਵੀ ਲੜਦਾ ਫਿਰਦਾ, ਯੋਧਾ ਫੌਜੀ ਬੰਦਾ। ਇਹਨੂੰ ਕਿਹੜਾ AK-47 ਜਾਂ ਕੁਛ ਚਲਾਉਣ ਦਾ ਫੌਜ ਚ ਰਿਹਾ। ਮੇਰਾ ਪਿਓ ਵੀ ਫੌਜ ਚ ਰਿਹਾ ਭਾਈ, ਸਾਫ਼ ਜਿਹੀ ਗੱਲ ਹੈ। ਇਹ ਹੁਣ ਕੀ ਕਰੇ? ਕਾਤਲ ਕੌਣ ਨੇ, ਇਹ ਨਹੀਂ ਪਤਾ ਲੱਗ ਰਿਹਾ। ਕੀ ਕੇਕੜੇ ਹੋਰੀਂ, ਕੀ ਉਹ ਮੁੰਡੇ ਜਿਹੜੇ ਗੋਲੀ 1.5 ਗ੍ਰਾਮ ਚਿੱਟੇ ਪਿੱਛੇ ਕਿੰਨੇ ਦਾ ਆ ਜਾਂਦਾ? 2000 ਦਾ, 3000 ਦਾ। ਜਾਂ ਜਿਹੜੇ ਮੁੰਡੇ ਗੋਲੀ ਚਲਾ ਗਏ ਉਹਨਾਂ ਨੂੰ ਤਾਂ ਇੱਕ ਰਿਹਾ ਕਰ। ਉਹ ਰਾਜਨੀਤਿਕ ਸੂਝ ਰੱਖਦਾ ਸੀ, ਪੜ੍ਹਿਆ ਲਿਖਿਆ ਸੀ, ਬੋਲਦਾ ਸੀ। ਉਹਨੇ ਸਾਨੂੰ ਦੱਸਿਆ ਵੀ ਸੀ ਵੀ ਉਹਨੇ ਇੱਕ ਕਲਾ ਥੀਏਟਰ ਚ ਉਹਨੇ ਐਮਏ ਹਿਸਟਰੀ, ਐਮਏ ਵਗੈਰਾ ਕਰੀ ਸੀ। ਉਹਨੂੰ ਪੂਰਾ ਸੌ ਸੀ, ਗੁਣੀ ਗਿਆਨੀ ਸੀ, ਬੋਲਣ ਦਾ ਤਜਰਬਾ ਸੀ, ਲੋਕ ਕੀਲ ਲੈਂਦਾ ਸੀ, ਧੌਲੇ ਉਹਨੇ ਸਾਰੇ ਲੋਕ ਕੀਲ ਲਏ ਸੀ, ਉਹ ਬੋਲਦਾ ਸੀ। ਆਪਦੇ ਪਿੰਡ ਵੀ ਲੜਦਾ ਸੀ ਨਸ਼ਿਆਂ ਪ੍ਰਤੀ। ਇੱਕ ਉਹਦੇ ਨਾਲ ਮੁੰਡਾ ਸੀ, ਉਹ ਸ਼ਾਇਦ ਇਹੀ ਨਾ ਹੋਵੇ ਜਿਹਨੇ ਕਤਲ ਕਰਿਆ। ਮੇਰੀ ਗੱਲ ਵੀ ਕਰਾਉਂਦਾ ਸੀ ਵੀ ਇਹ ਨਸ਼ਾ ਕਰਦਾ, ਇਹਨੂੰ ਦੱਸ ਕਿਵੇਂ ਹਟੂਗਾ। ਮੈਂ ਉਹਦੇ ਨਾਲ ਗੱਲ ਵੀ ਕਰੀ ਸੀ ਵੀ ਭਾਈ ਤੂੰ ਘਰੇ ਰਹਿ, ਘਰੇ ਰਹਿ ਕੇ ਹਟ ਸਕਦਾ ਹੈ, ਜਾਂ ਕਿਸੇ ਲਵੇ ਲਾਉਣੇ ਬੰਦੇ ਕੋਲੇ ਵਗ ਜਾ। ਖਬਰ ਇਹੀ ਹੋਵੇ ਜਿਹਦਾ ਉਹਨੇ ਭਲਾ ਕਰਿਆ ਹੋਵੇ। ਫਿਰ ਉਹ ਨਸ਼ੇ ਪ੍ਰਤੀ ਚਿੰਤਤ ਸੀ। ਤੁਹਾਡੇ ਪਿੰਡ 'ਚ ਉਹਨੇ ਪੂਰਾ ਤਕੜਾ ਪ੍ਰੋਗਰਾਮ ਕਰਾਇਆ ਸੀ। ਉਦੋਂ ਉਹਨੇ ਸਾਨੂੰ ਵੀ ਬੁਲਾਇਆ ਸੀ, ਸਾਡੇ ਵੀ ਉਹ ਆਉਂਦਾ ਸੀ। ਸਾਡਾ ਉਹ ਭਾਈ ਸੀ, ਭਾਈ ਉਹ ਸੰਘਰਸ਼ਾਂ ਦਾ ਸੀ, ਸੱਚਾ ਬੰਦਾ ਸੀ ਜਮਾਂ, ਕਿਉਂਕਿ ਬਾਹਰੋਂ ਆਇਆ ਸੀ, ਕੋਈ ਉਹਨੂੰ ਪੈਸੇ ਦੀ ਝਾਕ ਨਹੀਂ ਸੀ ਇੱਥੇ, ਕਿਉਂਕਿ ਜ਼ਿਆਦਾਤਰ ਸਮਾਜ ਸੇਵੀਆਂ ਨੂੰ ਪੈਸੇ ਦੀ ਝਾਕ ਹੁੰਦੀ ਹੈ। ਇੱਕ ਲੁੱਟ ਦਾ ਕੇਂਦਰ ਵੀ ਬਣ ਚੁੱਕੀ ਆ ਸਮਾਜ ਸੇਵਾ। ਉਹ ਤਾਂ ਬਾਹਰੋਂ ਆਇਆ ਸੀ, ਉਹਦੇ ਕੋਲ ਖੁੱਲ੍ਹਾ ਪੈਸਾ ਸੀ, ਉਹਨੇ ਜੇਬ ਚੋਂ ਬਰਬਾਦ ਕਰਿਆ 40-45 ਲੱਖ, ਉਹ ਦੱਸਦਾ ਸੀ, ਉਹ ਕਰਜ਼ਈ ਹੋਇਆ ਪਿਆ ਸੀ। ਉਹਨੂੰ ਕਿਸੇ ਚੀਜ਼ ਦੀ ਕਮੀ ਨਹੀਂ ਸੀ। ਤਾਂ ਯਾਰ ਪਾਪੀਆਂ ਨੇ ਮਾਰਤਾ। ਮਾਰਿਆ ਕਿਹਨੇ, ਹੁਣ ਤੁਸੀਂ ਸੋਚੋ, ਪਤਾ ਆਪਾਂ ਨੂੰ ਸਾਰਿਆਂ ਨੂੰ ਹੈ। ਗੱਲ ਕਰ, ਉਹ ਅੱਗੇ ਨਹੀਂ ਆਉਂਦੇ ਨਾ। ਕੋਈ ਊਧੋਕੇ ਨੇ ਮਾਰਿਆ, ਚਾਹੇ ਮੁੱਖ ਮੰਤਰੀ ਨੇ ਮਾਰਿਆ, ਚਾਹੇ ਦਿੱਲੀ ਨੇ ਮਾਰਿਆ, ਜਿਹਨੇ ਮਰਜ਼ੀ ਮਾਰਿਆ, ਮਾਰਿਆ ਤਾਂ ਉਹ ਜ਼ਰੂਰ ਹੈ ਨਾ। ਇਹ ਬੰਦਾ ਤਾਂ ਨਹੀਂ ਮਾਰ ਸਕਦਾ, ਇਹਦੇ ਨਾਲ ਕਿਹੜਾ ਉਹਦੀ ਕੋਈ ਦੁਸ਼ਮਣੀ ਸੀ? ਕਿਉਂ ਮਾਰਤਾ? ਪਰਸੋਂ ਚੌਥੇ ਉਹਨੇ ਧਰਨਾ ਵੀ ਲਾਇਆ ਸੀ ਉਰੇ ਪਿੰਡ 'ਚ, ਹਨਾ ਜੀ? ਭਲੌਰ ਧਰਨਾ ਸੀ, ਉੱਥੇ ਪੂਰਾ ਗੱਜ ਵੱਜ ਕੇ ਬੋਲਿਆ ਸੀ। ਤੁਸੀਂ ਉਹਦੇ ਦੋਸਤ ਹੋ, ਉਹਨੂੰ ਸੱਚੀ ਸ਼ਰਧਾਂਜਲੀ ਇਹੀ ਹੈ। ਬਾਪੂ ਨੇ ਤੁਹਾਨੂੰ ਲੱਗਦਾ ਨਿੱਜੀ ਤਜਰਬਾ ਦੱਸਤਾ, ਇਹ ਖੁੱਲ੍ਹ ਕੇ ਨਹੀਂ ਬੋਲ ਸਕਿਆ।
ਵਿਚਾਰਾ, ਕਿਉਂਕਿ ਤੁਸੀਂ ਜਿੰਨਾ ਚਿਰ ਉਹਦੀ ਲਾਸ਼ ਰੱਖੀ ਰੱਖੋਗੇ ਨਾ ਭਾਈ, ਕਿਉਂਕਿ ਬਾਹਲੇ ਥਾਂ ਕਹਿ ਦਿੰਦੇ ਨੇ ਕਿਉਂ ਮਿੱਟੀ ਪਲੀਤ ਕਰੀ ਹੈ, ਮਿੱਟੀ ਤਾਂ ਹੁਣ ਹੋ ਗਈ, ਹੁਣ ਤਾਂ ਮਿੱਟੀ ਹੈ, ਮਾਰਨਾ ਮਾਰ ਗਿਆ, ਕਾਰਜ ਕਰ ਗਿਆ, ਨਹੀਂ ਇਹ ਕੀ ਕਰਨਗੇ? ਸਾਰਾ ਕੁਛ ਉਹਤੇ ਪਾ ਦੇਣਗੇ ਵੀ ਭਾਈ ਜਿੰਦਰ ਨੇ ਪਿਸਤੌਲ ਲਿਆਂਦਾ ਸੀ, ਫਲਾਣੇ ਤੋਂ ਲਿਆਂਦਾ, ਜਿੰਦਰ ਨਾਲ ਇਹਦੀ ਲੜਾਈ ਸੀ, ਕਿਉਂਕਿ ਮਰੇ ਤੋਂ ਬਾਅਦ ਇਹ ਕੋਈ ਵੀ ਕਹਾਣੀ ਬਣਾ ਦਿੰਦੇ ਨੇ। ਕੱਲ੍ਹ ਨੂੰ ਮੇਰੀ ਬਣਾ ਦੇਣਗੇ ਕੋਈ। ਆ ਸਿੱਧੂ ਦੀ ਬਣਾਤੀ ਸੀ ਵੀ ਉਹ ਵੀ ਬਣਾਤਾ, ਜਵਾਕ ਨਿੱਕਾ ਪੜ੍ਹਿਆ ਲਿਖਿਆ ਬੱਚਾ ਭਾਰਤੀ ਸਕੂਲ ਚ ਪੜ੍ਹਦਾ ਸੀ, ਫਿਰ ਬੀਟੈਕ ਕਰਨ ਲੱਗ ਗਿਆ, ਫਿਰ ਬਾਹਰ ਆ ਕੇ ਗੈਂਗਸਟਰ। ਲੈ, ਲੈ, ਕਮਾਲ ਕਰਦੇ। ਐਂ ਕਹਿ ਦੇਣਗੇ ਉਹਨੂੰ ਵੀ, ਇਹਦਾ ਵੀ ਕੋਈ ਨਿੱਕਾ ਬੱਟ ਦਾ ਰੌਲਾ ਜਾਂ ਖਾਲ ਦਾ ਰੌਲਾ ਬਣਾ ਦੇਣਗੇ। ਪਰ ਅਸਲ 'ਚ ਮੌਤ ਪਿੱਛੇ ਤਾਂ ਸਰਕਾਰੀ ਤੰਤਰ ਹੀ ਹੈ ਨਾ, ਜਿਨ੍ਹਾਂ ਨੂੰ ਇਹ ਚੁੱਭਦਾ ਸੀ ਰੋੜ ਵਾਂਗੂ। ਉਹ ਕੋਈ ਵੀ ਹੋਵੇ, ਉਹ ਕੋਈ ਵੀ ਹੋਵੇ, ਭਾਵੇਂ ਹੈਗੇ ਲੀਡਰ ਨੇ, ਵੱਡੇ ਲੀਡਰ ਨੇ, ਕੋਈ ਛੋਟੇ ਮੋਟੇ ਨਹੀਂ, ਕਿਉਂਕਿ ਇਹ ਤੋਂ ਡਰ ਸੀ, ਖਤਰਾ ਸੀ। ਹੁਣ ਭਾਈ ਅਗਲੀ ਵਾਰੀ ਕਿਹਦੀ ਹੈ? ਤੁਸੀਂ ਆਪ ਸਿਆਣੇ ਹੋ। ਇਹਨੇ ਸਿਕਿਉਰਿਟੀ ਵੀ ਮੰਗੀ, ਮੈਨੂੰ ਸਿਕਿਉਰਿਟੀ ਦੇ ਦੇ, ਸਿਕਿਉਰਿਟੀ ਨਹੀਂ ਦਿੱਤੀ। ਇਹਦਾ ਅਸਲਾ ਸੀ, ਉਹ ਜਮ੍ਹਾਂ ਕਰ ਲਿਆ। ਚਲੋ ਸਾਡੇ ਤਿੰਨ ਬੰਦਿਆਂ ਦੇ ਅਸਲੇ ਕਰ ਰੱਖੇ ਨੇ ਮੇਰੇ ਵਾਲੇ, ਉਹ ਖੜਾ ਸਾਹਮਣੇ ਪਟਵਾਰੀ ਆ ਮੋਹਨਜੀਤ। ਚੱਲ ਇਹ ਤਾਂ ਮੇਰੇ ਸਾਰੀ ਉਮਰ ਦੇ 2004-5 ਦੇ ਮੇਰੇ ਨਾਲ ਜੇਲ੍ਹਾਂ 'ਚ ਹੀ ਤੁਰੇ ਫਿਰਦੇ ਨੇ, ਮੇਰੇ ਆੜੀ ਨੇ, ਮਿੱਤਰ ਨੇ। ਪਰ ਇਹ ਉਹ ਜਿੰਦਰ ਵਰਗੇ ਮਿੱਤਰ ਨਹੀਂ। ਪਰ ਜਿੰਦਰ ਵੀ ਤੁਸੀਂ ਕਹਿ ਰਹੇ ਆ, ਬਾਈ ਬੋਲ ਕੇ ਗਿਆ ਸੀ ਵੀ ਚੰਗਾ ਸੀ। ਕੀ ਪਤਾ ਉਹਨੂੰ ਹਿਪਨੋਟਾਈਜ਼ ਕਰਿਆ ਹੋਵੇ, ਕਹੀ ਉਹਨੂੰ ਕੀ ਨਸ਼ਾ ਦਿੱਤਾ ਹੋਵੇ, ਜਿਹਨੇ ਐਡਾ ਵੱਡਾ ਪਾਪ ਕਰਤਾ। ਇੱਕ ਉਹਦੀ ਮੌਤ ਤੇ ਰੋ ਨਾ, ਇਹ ਮਾੜੀ ਗੱਲ ਆ ਭਾਈ। ਉਹਦੀ ਮੌਤ ਤੇ ਨਾ ਰੋ, ਹੰਝੂ ਨਾ ਕੇਰੋ। ਤੁਸੀਂ ਉਹਦੇ ਤੇ ਹੰਝੂ ਕੇਰ ਕੇ ਉਹਦੀ ਸ਼ਹਾਦਤ ਨੂੰ ਤੁਸੀਂ, ਕਿਉਂਕਿ ਬੋਲਦਾ ਸੀ ਯਾਰ, ਹੱਕ ਸੱਚ ਲਈ ਬੋਲਦਾ ਸੀ, ਹੱਕ ਸੱਚ ਲਈ ਬੋਲਣਾ ਇਹ ਨਹੀਂ ਹੁੰਦਾ ਹੁੰਦਾ। ਸਾਡੀ ਵੀ ਆਉਣ ਵਾਲੀ ਵਾਰੀ ਹੈ, ਖਬਰੇ ਕਦੋਂ ਆਏ, ਛੇਤੀ ਆਏ, ਵਧੀਆ ਖਹਿੜਾ ਛੁੱਟਿਆ ਰੋਜ਼ ਰੋਜ਼। ਇਹਨਾਂ ਨੇ ਸੁਣਨਾ ਨਹੀਂ, ਇਹ ਸਰਕਾਰਾਂ ਨੇ ਸੁਣਨਾ ਨਹੀਂ, ਨਾ ਇੱਥੋਂ ਵਾਲੀਆਂ ਨੇ, ਨਾ ਉੱਥੋਂ ਵਾਲੀਆਂ ਨੇ। ਇਹ ਕੁਰਸੀ ਦੇ ਲਾਲਚੀ ਲੋਕ ਨੇ, ਆਉਣ ਵਾਲੇ ਵੀ, ਪਹਿਲਾਂ ਵਾਲੇ ਵੀ, ਉਦੋਂ ਪਹਿਲਾਂ ਵਾਲੇ ਵੀ। ਸਾਡੇ ਜਵਾਕ ਗੋਲੀਆਂ ਨਾਲ ਮਾਰ ਰਹੇ ਨੇ, ਜੋ ਚੰਗੇ ਨੇ, ਸਿੱਧੂ ਮੂਸੇ ਵਰਗੇ, ਦੀਪ ਸਿੱਧੂ ਵਰਗੇ, ਪ੍ਰੀਤ ਸੈਣੀ ਵਰਗੇ, ਆਹ ਬਾਈ ਵਰਗੇ, ਹੋਰ ਉਸ ਗੈਂਗਸਟਰੀ ਦੇ ਨਾਂ ਤੇ ਮਾਰ ਰਹੇ ਨੇ, ਭਾਈ ਤੋਂ ਭਾਈ ਮਰਵਾ ਰਹੇ ਨੇ। ਫਿਰ ਪੋਸਟ ਪਾ ਦੇਣਗੇ ਵੀ ਤੁਹਾਡਾ ਕਾਹਦੀ ਲੜਾਈ ਹੈ ਯਾਰ। ਤੇ ਜਿਹੜੇ ਮਾੜੇ ਮੋਟੇ ਬਚ ਗਏ, ਨਾੜ 'ਚ ਟੀਕਾ ਲਾ ਕੇ ਮਰ ਰਹੇ ਨੇ ਯਾਰ। ਇੱਥੇ ਵੀ ਮਰ ਰਹੇ ਨੇ। ਉਹਨੇ ਪਿੱਛੇ ਉਰੇ ਵੀ ਧਰਨਾ ਲਾਇਆ ਸੀ ਇੱਕ ਬੰਦੇ ਪਿੱਛੇ, ਮੈਨੂੰ ਲੱਗਦਾ ਪਿੰਡ 'ਚ ਪਤਾ ਨਹੀਂ ਲਵੇ ਲਾਉਣੇ, ਹਨਾ, ਵੀ ਮੁੰਡਾ ਮਰ ਗਿਆ, ਉਹ ਵੀ ਬੋਲਦਾ ਸੀ, ਉਹ ਗੱਲਾਂ ਪਿੱਛੇ ਵੀ, ਨਸ਼ੇ ਪਿੱਛੇ ਵੀ ਪੂਰਾ, ਉਹ ਮੇਰੇ ਧਰਨੇ 'ਚ ਵੀ ਜਾਂਦਾ ਸੀ। ਤਾਂ ਅਸੀਂ ਤਾਂ ਚਾਰੇ ਪਾਸੇ ਮਾਰੇ ਜਾ ਰਹੇ ਹਾਂ, ਕੋਈ ਸਾਨੂੰ ਬਖਸ਼ ਨਹੀਂ ਰਿਹਾ। ਕੋਈ ਨਸ਼ੇ ਤੇ ਨਹੀਂ ਬੋਲਦਾ ਜੀ, ਨਸ਼ੇ ਤੇ ਕੋਈ ਕਹਿੰਦਾ ਨਹੀਂ ਮੇਰੇ ਗੁਆਂਢ 'ਚ ਨਸ਼ਾ ਵਿਕਦਾ ਹੈ। ਕਿਉਂ ਨਹੀਂ ਕਹਿੰਦਾ? ਬਾਪੂ ਕਹਿੰਦਾ ਨਸ਼ਾ ਜੇਲ੍ਹ ਚੋਂ ਆਉਂਦਾ ਹੈ। ਬਾਪੂ ਦੀ ਗੱਲ ਸਹੀ ਹੈ, ਪਰ ਬਾਪੂ ਜੇਲ੍ਹ ਵਾਲਿਆਂ ਦਾ ਇਹ ਨਾਂ ਲੈਂਦੇ ਨੇ ਨਸ਼ਾ ਤਾਂ।